ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ 15 ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਪੂਰੇ ਭਾਰਤ ਦੇ ਵਿੱਚ ਜਿਹੜੀ ਹੈ ਸਿਕਿਉਰਿਟੀ ਲੱਗੀ ਹੋਈ ਹੈ, ਹਾਈ ਸਿਕਿਉਰਿਟੀ ਲੱਗੀ ਹੋਈ ਹੈ, ਥਾਂ ਥਾਂ ਤੇ ਨਾਕੇ ਲਗਾਏ ਹੋਏ ਨੇ ਤਾਂ ਹਰ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਦਾ ਹੀ ਮੋਗਾ ਤੋਂ ਖਬਰ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਜਿਹੜੀ ਹੈ ਹਾਈ ਟੈਕ ਨਾਕਾ ਲਗਾਇਆ ਗਿਆ, ਜਿਸ ਦੇ ਦੌਰਾਨ ਹਰ ਵਾਹਨ ਦੀ ਜਿਹੜੀ ਆ ਤਸੱਲੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਅਜਿਹੀ ਵੱਡੀ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਜਾਵੇ। ਕਿ ਹਰ ਸਾਲ 15 ਅਗਸਤ ਦੇ ਨੇੜੇ ਤੇੜੇ ਜਿਹੜੀ ਹੈ ਕਈ ਤਰ੍ਹਾਂ ਦੀਆਂ ਧਮਕੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੇ ਜਿਹੜੇ ਆ ਭਾਰਤ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਸੇ ਨੂੰ ਦੇਖਦਿਆਂ ਹੋਇਆ ਅੱਜ ਪੰਜਾਬ ਪੁਲਿਸ ਨੇ ਪੂਰੇ ਭਾਰਤ ਵਿੱਚ, ਪੂਰੇ ਪੰਜਾਬ ਵਿੱਚ, ਅਲੱਗ-ਅਲੱਗ ਸੂਬਿਆਂ ਦੇ ਵਿੱਚ ਹਾਈਟੈਕ ਨਾਕੇ ਲਗਾਏ ਨੇ, ਬਾਰਡਰ ਏਰੀਆ ਤੇ ਨਾਕੇ ਲਗਾਏ ਨੇ ਔਰ ਖਾਸ ਕਰਕੇ ਜਿਸ ਜਗ੍ਹਾ ਤੇ ਤਿਰੰਗਾ ਲਹਿਰਾਇਆ ਜਾਣਾ ਉੱਥੇ ਪੂਰੀ ਸਤਰ ਦੇ ਨਾਲ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਨਾਕਾ ਲਗਾਇਆ ਹੋਇਆ ਤਾਂ ਹਾਈ ਸਿਕਿਉਰਿਟੀ ਵੀ ਲੱਗੀ ਹੋਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਮੋਗਾ ਦੇ ਵਿੱਚ ਹਰ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਮੋਟੇ ਚਲਾਨ ਕੱਟੇ ਗਏ ਨੇ। ਤਾਂ ਬਿਨਾਂ number plate, without driving licence ਅਤੇ ਕਾਲੀਆਂ ਜਿਹੜੀਆਂ ਫਿਲਮਾਂ ਲੱਗੀਆਂ ਹੁੰਦੀਆਂ ਨੇ ਉਹਨਾਂ ਦੇ ਮੋਟੇ ਚਲਾਨ ਕੱਟੇ ਗਏ ਨੇ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿੰਨੇ ਚਲਾਨ ਕੱਟੇ ਗਏ ਨੇ, ਕਿਸ ਤਰੀਕੇ ਦੇ ਚਲਾਨ ਕੱਟੇ ਗਏ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੈਗੇ ਆ, ਸ਼੍ਰੀ ਅਜੇ ਗਾਂਧੀ ਦੀ ਹਦਾਇਤ ਤੇ ਇੰਡੀਪੈਂਡੈਂਟ ਡੇ ਤੇ ਰਿਲੇਟਡ ਜਿਹੜੇ ਆ ਸਪੈਸ਼ਲ ਨਾਕਾਬੰਦੀ ਕਰ ਰਹੇ ਆ। ਜਿਹੜੇ ਸਸਪੈਕਟਡ ਪਰਸਨਸ ਹੈਗੇ ਆ ਜਾਂ ਸਸਪੈਕਟਡ ਵਹੀਕਲਸ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ। ਵਿਦਆਊਟ ਨੰਬਰ ਪਲੇਟ ਜਿਹੜੇ ਵਹੀਕਲਸ ਹੈਗੇ ਆ, ਬੁਲਟ ਹੈ, ਜਿਹੜੇ ਪਟਾਕੇ ਵਗੈਰਾ ਮਾਰਦੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ ਤੇ ਉਹਦੇ ਰਿਲੇਟਡ ਹੀ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ। ਇਹ ਤਕਰੀਬਨ ਵੈਸੇ ਤਾਂ ਵੱਖ-ਵੱਖ ਪੁਆਇੰਟਾਂ ਤੇ ਵੱਖ-ਵੱਖ ਨਾਕੇ ਲੱਗੇ ਆ ਤੇ ਜਿਵੇਂ ਇਸ ਨਾਕੇ ਤੇ ਵੀ ਅਸੀਂ 20 ਦੇ ਕਰੀਬ ਚਲਾਨ ਕਰ ਚੁੱਕੇ ਆ ਤੇ ਬਾਕੀ ਹਲੇ ਵਰਕਿੰਗ ਔਨ ਹੈ ਤੇ ਦੇਖੋ ਹੋਰ ਜਿੰਨੇ ਵੀ ਹੋਣਗੇ ਅਸੀਂ ਕਰਾਂਗੇ। ਰਿਲੇਟਡ ਹੀ ਫਿਰ ਅਸੀਂ ਚੈਕਿੰਗ ਵੀ ਕਰ ਰਹੇ ਹਾਂ। ਤੁਹਾਡੇ ਸਾਹਮਣੇ ਵੀ ਅੱਜ ਤਕਰੀਬਨ ਤੁਸੀਂ ਦੇਖਿਆ ਹੋਣਾ, ਇੱਕ ਦੋ ਬੁਲਟ ਤੋਂ ਤੁਹਾਡੇ ਸਾਹਮਣੇ ਚੈਕਿੰਗ ਕੀਤੀ ਹੈ। ਜਿਹੜੇ ਨੋਇਜ਼ ਪੋਲੂਸ਼ਨ ਕਰ ਰਹੇ ਸੀ ਜਾਂ ਪਟਾਕੇ ਮਾਰ ਰਹੇ ਸੀ, ਉਹਨਾਂ ਦੇ ਚਲਾਨ ਵੀ ਉਹਦੇ ਰਿਲੇਟਡ ਕੀਤੇ ਗਏ ਆ ਤੇ ਅੱਗੇ ਵੀ ਚੈਕਿੰਗ ਜਾਰੀ ਹੈ। ਜੇ ਕੋਈ ਇਹੋ ਜਿਹੀ ਗੱਲਬਾਤ ਮਿਲਦੀ ਹੈ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ। ਪਰ ਫਿਰ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ, ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਈਵਨ ਕਿ ਸੈਮੀਨਾਰ ਵਗੈਰਾ ਵੀ ਟ੍ਰੈਫਿਕ ਦੇ ਰਿਲੇਟਡ ਸਾਡੇ ਇੱਕ ਟ੍ਰੈਫਿਕ ਐਜੂਕੇਸ਼ਨ ਦੇ ਵਿੰਗ ਹੈ, ਉਸ ਵਿੰਗ ਦੇ ਰਿਲੇਟਡ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਤੇ ਬਾਕੀ ਕੋਸ਼ਿਸ਼ ਕਰਦੇ ਕਿ ਲੋਕਾਂ ਨੂੰ ਸਮਝਾਉਣ ਕਿ ਉਹ ਵੱਧ ਤੋਂ ਵੱਧ ਡਾਕੂਮੈਂਟਸ ਰੱਖਣ। ਬਾਕੀ ਇੰਡੀਪੈਂਡੈਂਸ ਡੇ ਹੈ ਤੇ ਸਾਰਿਆਂ ਨੂੰ ਇਹੀ ਹੈ ਕਿ ਆਪਣੇ ਸਾਰੇ ਡਾਕੂਮੈਂਟ, ਸਾਰੇ ਨੰਬਰ ਪਲੇਟ ਸਹੀ ਤਰੀਕੇ ਨਾਲ ਰੱਖਣ ਤਾਂ ਕਿ ਸਾਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ। ਹਾਂ, ਇਹ ਜਨਰਲ ਫਿਨਾਮੀਨਾ, ਚਲੋ ਲੋਕਾਂ ਨੇ ਕਰਨਾ ਹੀ ਹੈ, ਪਰ ਜੇ ਕੋਈ ਗਲਤ ਹੈ ਅਸੀਂ ਉਹਦੇ ਖਿਲਾਫ ਤਾਂ ਕਾਰਵਾਈ ਕਰਾਂਗੇ। ਅਸੀਂ ਤਕਰੀਬਨ 4 ਮੋਟਰਸਾਈਕਲ ਬੰਦ ਕਰ ਚੁੱਕੇ ਤੇ ਬਾਕੀ ਚਲਾਨ ਕਰ ਰਹੇ ਹਾਂ। 20 ਦੇ ਕਰੀਬ ਚਲਾਨ ਹੋ ਚੁੱਕੇ ਟੋਟਲ ਤੇ ਬਾਕੀ ਹਲੇ ਵਰਕ ਇਨ ਪ੍ਰੋਗਰੈਸ ਹੈ। ਲੋਕਾਂ ਨੂੰ ਬੇਨਤੀ ਇਹੀ ਹੈ ਜੀ, ਆਪਣੇ ਪੇਪਰ ਜਿਹੜੇ ਆ ਉਹ ਪੂਰੇ ਰੱਖਣ, ਨੰਬਰ ਪਲੇਟਸ ਅੱਗੇ ਪਿੱਛੇ ਦੋਨੋਂ ਹੋਣ ਤੇ ਜਿਹੜੇ ਸਰਕਾਰੀ ਨੰਬਰ ਪਲੇਟਸ ਹੈ ਉਹ ਪ੍ਰੋਪਰ ਬਣਾ ਕੇ ਰੱਖਣ ਤੇ ਜਾਂ ਕਿ ਅਸੀਂ ਵੀ ਉਹਨਾਂ ਨੂੰ ਤੰਗ ਨਾ ਕਰੀਏ ਤੇ ਉਹ ਵੀ ਸਾਨੂੰ ਤੰਗ ਨਾ ਕਰਨ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਦੱਸ ਦਈਏ ਕਿ 15 ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਸਮਰਪਿਤ ਪੂਰੇ ਭਾਰਤ ਦੇ ਵਿੱਚ ਜਿਹੜੀ ਹੈ ਸਿਕਿਉਰਿਟੀ ਲੱਗੀ ਹੋਈ ਹੈ, ਹਾਈ ਸਿਕਿਉਰਿਟੀ ਲੱਗੀ ਹੋਈ ਹੈ, ਥਾਂ ਥਾਂ ਤੇ ਨਾਕੇ ਲਗਾਏ ਹੋਏ ਨੇ ਤਾਂ ਹਰ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਇਸੇ ਤਰ੍ਹਾਂ ਦਾ ਹੀ ਮੋਗਾ ਤੋਂ ਖਬਰ ਸਾਹਮਣੇ ਆ ਰਹੀ ਹੈ। ਮੋਗਾ ਦੇ ਵਿੱਚ ਵੀ ਪੁਲਿਸ ਦੇ ਵੱਲੋਂ ਜਿਹੜੀ ਹੈ ਹਾਈ ਟੈਕ ਨਾਕਾ ਲਗਾਇਆ ਗਿਆ, ਜਿਸ ਦੇ ਦੌਰਾਨ ਹਰ ਵਾਹਨ ਦੀ ਜਿਹੜੀ ਆ ਤਸੱਲੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਸ਼ਰਾਰਤੀ ਅਨਸਰ ਦੇ ਵੱਲੋਂ ਅਜਿਹੀ ਵੱਡੀ ਵਾਰਦਾਤ ਨੂੰ ਅੰਜਾਮ ਨਾ ਦਿੱਤਾ ਜਾਵੇ। ਕਿ ਹਰ ਸਾਲ 15 ਅਗਸਤ ਦੇ ਨੇੜੇ ਤੇੜੇ ਜਿਹੜੀ ਹੈ ਕਈ ਤਰ੍ਹਾਂ ਦੀਆਂ ਧਮਕੀਆਂ ਹੁੰਦੀਆਂ ਨੇ, ਕਈ ਤਰ੍ਹਾਂ ਦੇ ਜਿਹੜੇ ਆ ਭਾਰਤ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਇਸੇ ਨੂੰ ਦੇਖਦਿਆਂ ਹੋਇਆ ਅੱਜ ਪੰਜਾਬ ਪੁਲਿਸ ਨੇ ਪੂਰੇ ਭਾਰਤ ਵਿੱਚ, ਪੂਰੇ ਪੰਜਾਬ ਵਿੱਚ, ਅਲੱਗ-ਅਲੱਗ ਸੂਬਿਆਂ ਦੇ ਵਿੱਚ ਹਾਈਟੈਕ ਨਾਕੇ ਲਗਾਏ ਨੇ, ਬਾਰਡਰ ਏਰੀਆ ਤੇ ਨਾਕੇ ਲਗਾਏ ਨੇ ਔਰ ਖਾਸ ਕਰਕੇ ਜਿਸ ਜਗ੍ਹਾ ਤੇ ਤਿਰੰਗਾ ਲਹਿਰਾਇਆ ਜਾਣਾ ਉੱਥੇ ਪੂਰੀ ਸਤਰ ਦੇ ਨਾਲ ਜਿਹੜੀ ਆ ਚੈਕਿੰਗ ਕੀਤੀ ਜਾ ਰਹੀ ਹੈ। ਉੱਥੇ ਨਾਕਾ ਲਗਾਇਆ ਹੋਇਆ ਤਾਂ ਹਾਈ ਸਿਕਿਉਰਿਟੀ ਵੀ ਲੱਗੀ ਹੋਈ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਮੋਗਾ ਦੇ ਵਿੱਚ ਹਰ ਵਾਹਨ ਦੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਮੋਟੇ ਚਲਾਨ ਕੱਟੇ ਗਏ ਨੇ। ਤਾਂ ਬਿਨਾਂ number plate, without driving licence ਅਤੇ ਕਾਲੀਆਂ ਜਿਹੜੀਆਂ ਫਿਲਮਾਂ ਲੱਗੀਆਂ ਹੁੰਦੀਆਂ ਨੇ ਉਹਨਾਂ ਦੇ ਮੋਟੇ ਚਲਾਨ ਕੱਟੇ ਗਏ ਨੇ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਕਿੰਨੇ ਚਲਾਨ ਕੱਟੇ ਗਏ ਨੇ, ਕਿਸ ਤਰੀਕੇ ਦੇ ਚਲਾਨ ਕੱਟੇ ਗਏ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੈਗੇ ਆ, ਸ਼੍ਰੀ ਅਜੇ ਗਾਂਧੀ ਦੀ ਹਦਾਇਤ ਤੇ ਇੰਡੀਪੈਂਡੈਂਟ ਡੇ ਤੇ ਰਿਲੇਟਡ ਜਿਹੜੇ ਆ ਸਪੈਸ਼ਲ ਨਾਕਾਬੰਦੀ ਕਰ ਰਹੇ ਆ। ਜਿਹੜੇ ਸਸਪੈਕਟਡ ਪਰਸਨਸ ਹੈਗੇ ਆ ਜਾਂ ਸਸਪੈਕਟਡ ਵਹੀਕਲਸ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ। ਵਿਦਆਊਟ ਨੰਬਰ ਪਲੇਟ ਜਿਹੜੇ ਵਹੀਕਲਸ ਹੈਗੇ ਆ, ਬੁਲਟ ਹੈ, ਜਿਹੜੇ ਪਟਾਕੇ ਵਗੈਰਾ ਮਾਰਦੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ ਤੇ ਉਹਦੇ ਰਿਲੇਟਡ ਹੀ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ। ਇਹ ਤਕਰੀਬਨ ਵੈਸੇ ਤਾਂ ਵੱਖ-ਵੱਖ ਪੁਆਇੰਟਾਂ ਤੇ ਵੱਖ-ਵੱਖ ਨਾਕੇ ਲੱਗੇ ਆ ਤੇ ਜਿਵੇਂ ਇਸ ਨਾਕੇ ਤੇ ਵੀ ਅਸੀਂ 20 ਦੇ ਕਰੀਬ ਚਲਾਨ ਕਰ ਚੁੱਕੇ ਆ ਤੇ ਬਾਕੀ ਹਲੇ ਵਰਕਿੰਗ ਔਨ ਹੈ ਤੇ ਦੇਖੋ ਹੋਰ ਜਿੰਨੇ ਵੀ ਹੋਣਗੇ ਅਸੀਂ ਕਰਾਂਗੇ। ਰਿਲੇਟਡ ਹੀ ਫਿਰ ਅਸੀਂ ਚੈਕਿੰਗ ਵੀ ਕਰ ਰਹੇ ਹਾਂ। ਤੁਹਾਡੇ ਸਾਹਮਣੇ ਵੀ ਅੱਜ ਤਕਰੀਬਨ ਤੁਸੀਂ ਦੇਖਿਆ ਹੋਣਾ, ਇੱਕ ਦੋ ਬੁਲਟ ਤੋਂ ਤੁਹਾਡੇ ਸਾਹਮਣੇ ਚੈਕਿੰਗ ਕੀਤੀ ਹੈ। ਜਿਹੜੇ ਨੋਇਜ਼ ਪੋਲੂਸ਼ਨ ਕਰ ਰਹੇ ਸੀ ਜਾਂ ਪਟਾਕੇ ਮਾਰ ਰਹੇ ਸੀ, ਉਹਨਾਂ ਦੇ ਚਲਾਨ ਵੀ ਉਹਦੇ ਰਿਲੇਟਡ ਕੀਤੇ ਗਏ ਆ ਤੇ ਅੱਗੇ ਵੀ ਚੈਕਿੰਗ ਜਾਰੀ ਹੈ। ਜੇ ਕੋਈ ਇਹੋ ਜਿਹੀ ਗੱਲਬਾਤ ਮਿਲਦੀ ਹੈ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ। ਪਰ ਫਿਰ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ, ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਈਵਨ ਕਿ ਸੈਮੀਨਾਰ ਵਗੈਰਾ ਵੀ ਟ੍ਰੈਫਿਕ ਦੇ ਰਿਲੇਟਡ ਸਾਡੇ ਇੱਕ ਟ੍ਰੈਫਿਕ ਐਜੂਕੇਸ਼ਨ ਦੇ ਵਿੰਗ ਹੈ, ਉਸ ਵਿੰਗ ਦੇ ਰਿਲੇਟਡ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਤੇ ਬਾਕੀ ਕੋਸ਼ਿਸ਼ ਕਰਦੇ ਕਿ ਲੋਕਾਂ ਨੂੰ ਸਮਝਾਉਣ ਕਿ ਉਹ ਵੱਧ ਤੋਂ ਵੱਧ ਡਾਕੂਮੈਂਟਸ ਰੱਖਣ। ਬਾਕੀ ਇੰਡੀਪੈਂਡੈਂਸ ਡੇ ਹੈ ਤੇ ਸਾਰਿਆਂ ਨੂੰ ਇਹੀ ਹੈ ਕਿ ਆਪਣੇ ਸਾਰੇ ਡਾਕੂਮੈਂਟ, ਸਾਰੇ ਨੰਬਰ ਪਲੇਟ ਸਹੀ ਤਰੀਕੇ ਨਾਲ ਰੱਖਣ ਤਾਂ ਕਿ ਸਾਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ। ਹਾਂ, ਇਹ ਜਨਰਲ ਫਿਨਾਮੀਨਾ, ਚਲੋ ਲੋਕਾਂ ਨੇ ਕਰਨਾ ਹੀ ਹੈ, ਪਰ ਜੇ ਕੋਈ ਗਲਤ ਹੈ ਅਸੀਂ ਉਹਦੇ ਖਿਲਾਫ ਤਾਂ ਕਾਰਵਾਈ ਕਰਾਂਗੇ। ਅਸੀਂ ਤਕਰੀਬਨ 4 ਮੋਟਰਸਾਈਕਲ ਬੰਦ ਕਰ ਚੁੱਕੇ ਤੇ ਬਾਕੀ ਚਲਾਨ ਕਰ ਰਹੇ ਹਾਂ। 20 ਦੇ ਕਰੀਬ ਚਲਾਨ ਹੋ ਚੁੱਕੇ ਟੋਟਲ ਤੇ ਬਾਕੀ ਹਲੇ ਵਰਕ ਇਨ ਪ੍ਰੋਗਰੈਸ ਹੈ। ਲੋਕਾਂ ਨੂੰ ਬੇਨਤੀ ਇਹੀ ਹੈ ਜੀ, ਆਪਣੇ ਪੇਪਰ ਜਿਹੜੇ ਆ ਉਹ ਪੂਰੇ ਰੱਖਣ, ਨੰਬਰ ਪਲੇਟਸ ਅੱਗੇ ਪਿੱਛੇ ਦੋਨੋਂ ਹੋਣ ਤੇ ਜਿਹੜੇ ਸਰਕਾਰੀ ਨੰਬਰ ਪਲੇਟਸ ਹੈ ਉਹ ਪ੍ਰੋਪਰ ਬਣਾ ਕੇ ਰੱਖਣ ਤੇ ਜਾਂ ਕਿ ਅਸੀਂ ਵੀ ਉਹਨਾਂ ਨੂੰ ਤੰਗ ਨਾ ਕਰੀਏ ਤੇ ਉਹ ਵੀ ਸਾਨੂੰ ਤੰਗ ਨਾ ਕਰਨ। ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੈਗੇ ਆ, ਸ਼੍ਰੀ ਅਜੇ ਗਾਂਧੀ ਦੀ ਹਦਾਇਤ ਤੇ ਇੰਡੀਪੈਂਡੈਂਸ ਡੇ ਤੇ ਰਿਲੇਟਡ ਜਿਹੜੇ ਆ ਸਪੈਸ਼ਲ ਨਾਕਾਬੰਦੀ ਕਰ ਰਹੇ ਆ। ਜਿਹੜੇ ਸਸਪੈਕਟਡ ਪਰਸਨਸ ਹੈਗੇ ਆ ਜਾਂ ਸਸਪੈਕਟਡ ਵਹੀਕਲਸ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ। ਵਿਦਆਊਟ ਨੰਬਰ ਪਲੇਟ ਜਿਹੜੇ ਵਹੀਕਲਸ ਹੈਗੇ ਆ, ਬੁਲਟ ਹੈ, ਜਿਹੜੇ ਪਟਾਕੇ ਵਗੈਰਾ ਮਾਰਦੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਆ ਤੇ ਉਹਦੇ ਰਿਲੇਟਡ ਹੀ ਜਿਹੜਾ ਹੈਗਾ ਇਹ ਨਾਕਾਬੰਦੀ ਕੀਤੀ ਜਾ ਰਹੀ ਹੈ। ਇਹ ਤਕਰੀਬਨ ਵੈਸੇ ਤਾਂ ਵੱਖ-ਵੱਖ ਪੁਆਇੰਟਾਂ ਤੇ ਵੱਖ-ਵੱਖ ਨਾਕੇ ਲੱਗੇ ਆ ਤੇ ਜਿਵੇਂ ਇਸ ਨਾਕੇ ਤੇ ਵੀ ਅਸੀਂ 20 ਦੇ ਕਰੀਬ ਚਲਾਨ ਕਰ ਚੁੱਕੇ ਆ ਤੇ ਬਾਕੀ ਹਲੇ ਵਰਕਿੰਗ ਔਨ ਹੈ ਤੇ ਦੇਖੋ ਹੋਰ ਜਿੰਨੇ ਵੀ ਹੋਣਗੇ ਅਸੀਂ ਕਰਾਂਗੇ। ਰਿਲੇਟਡ ਹੀ ਫਿਰ ਅਸੀਂ ਚੈਕਿੰਗ ਵੀ ਕਰ ਰਹੇ ਹਾਂ। ਤੁਹਾਡੇ ਸਾਹਮਣੇ ਵੀ ਅੱਜ ਤਕਰੀਬਨ ਤੁਸੀਂ ਦੇਖਿਆ ਹੋਣਾ, ਇੱਕ ਦੋ ਬੁਲਟ ਤੋਂ ਤੁਹਾਡੇ ਸਾਹਮਣੇ ਚੈਕਿੰਗ ਕੀਤੀ ਹੈ। ਜਿਹੜੇ ਨੋਇਜ਼ ਪੋਲੂਸ਼ਨ ਕਰ ਰਹੇ ਸੀ ਜਾਂ ਪਟਾਕੇ ਮਾਰ ਰਹੇ ਸੀ, ਉਹਨਾਂ ਦੇ ਚਲਾਨ ਵੀ ਉਹਦੇ ਰਿਲੇਟਡ ਕੀਤੇ ਗਏ ਆ ਤੇ ਅੱਗੇ ਵੀ ਚੈਕਿੰਗ ਜਾਰੀ ਹੈ। ਜੇ ਕੋਈ ਇਹੋ ਜਿਹੀ ਗੱਲਬਾਤ ਮਿਲਦੀ ਹੈ ਤਾਂ ਅਸੀਂ ਉਹਦੇ ਖਿਲਾਫ ਕਾਰਵਾਈ ਕਰਦੇ ਹਾਂ। ਪਰ ਫਿਰ ਵੀ ਲੋਕਾਂ ਨੂੰ ਅਵੇਅਰ ਕੀਤਾ ਜਾਂਦਾ, ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਈਵਨ ਕਿ ਸੈਮੀਨਾਰ ਵਗੈਰਾ ਵੀ ਟ੍ਰੈਫਿਕ ਦੇ ਰਿਲੇਟਡ ਸਾਡੇ ਇੱਕ ਟ੍ਰੈਫਿਕ ਐਜੂਕੇਸ਼ਨ ਦੇ ਵਿੰਗ ਹੈ, ਉਸ ਵਿੰਗ ਦੇ ਰਿਲੇਟਡ ਵੀ ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ ਤੇ ਬਾਕੀ ਕੋਸ਼ਿਸ਼ ਕਰਦੇ ਕਿ ਲੋਕਾਂ ਨੂੰ ਸਮਝਾਉਣ ਕਿ ਉਹ ਵੱਧ ਤੋਂ ਵੱਧ ਡਾਕੂਮੈਂਟਸ ਰੱਖਣ। ਬਾਕੀ ਇੰਡੀਪੈਂਡੈਂਸ ਡੇ ਹੈ ਤੇ ਸਾਰਿਆਂ ਨੂੰ ਇਹੀ ਹੈ ਕਿ ਆਪਣੇ ਸਾਰੇ ਡਾਕੂਮੈਂਟ, ਸਾਰੇ ਨੰਬਰ ਪਲੇਟ ਸਹੀ ਤਰੀਕੇ ਨਾਲ ਰੱਖਣ ਤਾਂ ਕਿ ਸਾਨੂੰ ਵੀ ਪਰੇਸ਼ਾਨੀ ਨਾ ਹੋਵੇ ਤੇ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ। ਹਾਂ, ਇਹ ਜਨਰਲ ਫਿਨਾਮੀਨਾ, ਚਲੋ ਲੋਕਾਂ ਨੇ ਕਰਨਾ ਹੀ ਹੈ, ਪਰ ਜੇ ਕੋਈ ਗਲਤ ਹੈ ਅਸੀਂ ਉਹਦੇ ਖਿਲਾਫ ਤਾਂ ਕਾਰਵਾਈ ਕਰਾਂਗੇ। ਅਸੀਂ ਤਕਰੀਬਨ 4 ਮੋਟਰਸਾਈਕਲ ਬੰਦ ਕਰ ਚੁੱਕੇ ਤੇ ਬਾਕੀ ਚਲਾਨ ਕਰ ਰਹੇ ਹਾਂ। 20 ਦੇ ਕਰੀਬ ਚਲਾਨ ਹੋ ਚੁੱਕੇ ਟੋਟਲ ਤੇ ਬਾਕੀ ਹਲੇ ਵਰਕ ਇਨ ਪ੍ਰੋਗਰੈਸ ਹੈ। ਲੋਕਾਂ ਨੂੰ ਬੇਨਤੀ ਇਹੀ ਹੈ ਜੀ, ਆਪਣੇ ਪੇਪਰ ਜਿਹੜੇ ਆ ਉਹ ਪੂਰੇ ਰੱਖਣ, ਨੰਬਰ ਪਲੇਟਸ ਅੱਗੇ ਪਿੱਛੇ ਦੋਨੋਂ ਹੋਣ ਤੇ ਜਿਹੜੇ ਸਰਕਾਰੀ ਨੰਬਰ ਪਲੇਟਸ ਹੈ ਉਹ ਪ੍ਰੋਪਰ ਬਣਾ ਕੇ ਰੱਖਣ ਤੇ ਜਾਂ ਕਿ ਅਸੀਂ ਵੀ ਉਹਨਾਂ ਨੂੰ ਤੰਗ ਨਾ ਕਰੀਏ ਤੇ ਉਹ ਵੀ ਸਾਨੂੰ ਤੰਗ ਨਾ ਕਰਨ।